ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Maa Boli Punjabi ਦੇ ਉੱਪਰ। ਅੱਜ ਅਸੀਂ ਪੜਾਂਗੇ ਸਿਹਾਰੀ ਅਤੇ ਕੰਨਾ ਦੋਵੇਂ ਮਾਤਰਾਵਾਂ ਇਕੱਠੀਆਂ ਹੀ। ਠੀਕ ਹੈ ਜੀ। ਸਿਹਾਰੀ ਕੀ ਹੈ? ਈੜੀ ਨੂੰ ਸਿਹਾਰੀ, ਏ ਦੀ ਮਾਤਰਾ, ਏ ਦੀ ਮਾਤਰਾ ਹੈਗੀ। ਠੀਕ ਹੈ ਜੀ। ਕੰਨਾ ਹੈ ਆ ਦੀ ਮਾਤਰਾ। ਹੁਣ ਆਪਾਂ ਇਹਨਾਂ ਨੂੰ ਦੋਨਾਂ ਨੂੰ ਇਕੱਠੇ ਹੀ ਪੜ੍ਹਦੇ ਹਾਂ। ਸੀ ਲਘੂ ਹੈ, ਥੋੜ੍ਹੀ ਜਿਹੀ ਘੱਟ ਆਵਾਜ਼ ਨਿਕਲਦੀ ਹੈ। ਸੀ, ਸਾ, ਹੀ, ਹਾ, ਕੀ, ਕਾ, ਖੀ, ਖਾ, ਗੀ, ਗਾ, ਕੀ, ਘਾ, ਅੰਗੀ, ਅੰਗਾ। ਇਹ ਗੁਰਬਾਣੀ ਦੇ ਵਿੱਚ ਇਹਦੇ ਨਾਲ ਅੱਖਰ ਸ਼ੁਰੂ ਹੁੰਦੇ ਨੇ, ਗੰਗੇ ਦੇ ਨਾਲ। ਠੀਕ ਹੈ ਜੀ। ਗੁਰਬਾਣੀ ਦੇ ਵਿੱਚ ਸ਼ੁਰੂ ਹੁੰਦੇ ਨੇ, ਪਰ ਆਪਾਂ ਜਿਹੜੀ ਪੰਜਾਬੀ ਲਿਖਦੇ ਹਾਂ ਟਕਸਾਲੀ ਦੇ ਵਿੱਚ ਕੋਈ ਵੀ ਅੱਖਰ ਅੰਗੇ ਨਾਲ ਸ਼ੁਰੂ ਨਹੀਂ ਹੁੰਦਾ, ਗੰਗੇ ਨਾਲ ਸ਼ੁਰੂ ਨਹੀਂ ਹੁੰਦਾ। ਚੀ, ਚਾ, ਛੀ, ਛਾ, ਜੀ, ਜਾ, ਚੀ, ਝਾ, ਈ, ਅਯਾ। ਟੀ, ਟਾ, ਠੀ, ਠਾ, ਡੀ, ਡਾ, ਟੀ, ਢਾ, ਣੀ, ਅਣਾ। ਠੀਕ ਹੈ ਜੀ। ਤੀ, ਤਾ, ਥੀ, ਥਾ, ਦੀ, ਦਾ, ਤੀ, ਧਾ, ਨੀ, ਨਾ। ਪੀ, ਪਾ, ਫੀ, ਫਾ, ਬੀ, ਬਾ, ਪੀ, ਭਾ, ਮੀ, ਮਾ। ਈ, ਯਾ, ਰੀ, ਰਾ, ਲੀ, ਲਾ, ਵੀ, ਵਾ, ੜੀ, ੜਾ। ਠੀਕ ਹੈ ਜੀ। ਇਹ ਸਾਡੀਆਂ ਸਾਰੀਆਂ ਧੁਨੀਆਂ ਹੋ ਗਈਆਂ ਕਿ ਸਿਹਾਰੀ ਲੱਗ ਕੇ ਅੱਖਰ ਕਿਹੜੀ ਧੁਨੀ ਕੱਢਦਾ। ਇਹ ਸੀ ਸਾਡਾ ਮਾਤਰਾ ਨੂੰ ਲੈ ਕੇ ਅੱਖਰਾਂ ਨਾਲ ਬੋਲਣ ਦਾ ਜਿਹੜਾ ਧੁਨੀ ਉਹ ਸੀ। ਹੁਣ ਅਸੀਂ ਪੜ੍ਹਦੇ ਹਾਂ ਸ਼ਬਦਾਂ ਨੂੰ। ਇੱਥੇ ਕੁਝ ਸ਼ਬਦ ਦਿੱਤੇ ਹੋਏ ਨੇ ਜਿਨ੍ਹਾਂ ਨੂੰ ਸਿਰਫ ਕੰਨਾ ਹੀ ਲੱਗਿਆ ਹੋਇਆ। ਦੇਖੋ, ਪਲਾ, ਪਲਾ, ਪਲਾ। ਹੁਣ ਅਸੀਂ ਇਸ ਨੂੰ ਸਿਹਾਰੀ ਲਗਾ ਕੇ ਕੀ ਬਣਾ ਦਾਂਗੇ? ਦੇਖੋ, ਪਿਲਾ। ਠੀਕ ਜੀ। ਪਾ, ਪ ਆ, ਪ ਆ, ਪ ਆ ਬਣ ਗਿਆ। ਆਪਾਂ ਕਿਵੇਂ ਕੀ ਕਰਨਾ ਇੱਥੇ? ਪੀ ਆ, ਪਿਆ, ਪੀ ਆ, ਪਿਆ।
ਠੀਕ। ਲ ਆ, ਲ ਆ, ਠੀਕ ਹੈ। ਅਸੀਂ ਹੁਣ ਇਸ ਨੂੰ ਬਣਾਵਾਂਗੇ ਲਿਆ, ਲੇ ਆ, ਲੇ ਆ। ਗ ਆ, ਗ ਆ ਬਣ ਗਿਆ ਨਾ, ਠੀਕ ਹੈ। ਤੇ ਅਸੀਂ ਬਣਾਵਾਂਗੇ ਗੇ ਆ, ਗਿਆ। ਹੁਣ ਇੱਥੇ ਵੀ ਆ, ਆ ਈ ਆ, ਆ ਏ ਆ, ਆਇਆ। ਆ ਏ ਆ, ਆਇਆ। ਮਲਾ, ਮਿਲਾ, ਮਿਲਾ, ਠੀਕ। ਜਸ, ਜਿਸ। ਕ ਤਾ ਬ, ਕਿਤਾਬ। ਕਿਤਾਬ ਬਣ ਗਿਆ ਨਾ। ਅਸੀਂ ਕੀ ਲਿਖਾਂਗੇ ਇਹਨੂੰ? ਕਿਤਾਬ, ਕੀ ਤਾਬ। ਦਿਖਾ, ਦਿਖਾ, ਦਿਖਾ। ਪਤਾ, ਹੁਣ ਪਤਾ ਬਣ ਗਿਆ ਸੀ, ਕੀ ਬਣਾਉਣਾ ਤੇ ਪਿਤਾ, ਪਿਤਾ। ਤਲ, ਤਿਲ, ਠੀਕ ਹੈ ਜੀ, ਤਿਲ। ਅੱਗੇ ਵੀ ਦੇਖਦੇ ਹਾਂ ਅਸੀਂ ਸ਼ਬਦ ਲਿਖੇ ਹੋਏ। ਸਰਾ, ਸਰਾ ਬਣ ਗਿਆ, ਅਸੀਂ ਇਹਨੂੰ ਬਣਾਵਾਂਗੇ ਸਿਰਾ, ਸੀ ਰਾ, ਸਿਰਾ। ਦਸ਼ਾ, ਦੀ ਸ਼ਾ, ਦਿਸ਼ਾ। ਕਲਾ, ਕੀ ਲਾ, ਕਿਲਾ। ਜਲਾ, ਜੀ ਲਾ, ਜ਼ਿਲ੍ਹਾ। ਸਰ, ਸੀ ਅ ਰ, ਸਿਰ। ਦਿਖਾ, ਦੀ ਖਾ, ਦਿਖਾ। ਰਵਾਜ, ਰਿਵਾਜ, ਰਿਵਾਜ। ਸਤਾਰ, ਸੀ ਤਾਰ, ਸਿਤਾਰ। ਇੱਕ ਬਹੁਤ ਵੱਡੀ ਗਲਤੀ ਕਰਦੇ ਹੁੰਦੇ ਨੇ ਬੱਚੇ। ਅਗਰ ਅਕਸਰ ਉਹਨਾਂ ਨੂੰ ਕਿਹਾ ਜਾਂਦਾ ਨਾ, ਜਦੋਂ ਅਸੀਂ ਐਪਲੀਕੇਸ਼ਨ ਲਿਖਦੇ ਹਾਂ, ਅਰਜ਼ੀ ਲਿਖਦੇ ਹਾਂ, ਬੇਨਤੀ ਪੱਤਰ, ਤਾਂ ਉਹਦੇ ਵਿੱਚ ਲਿਖਿਆ ਜਾਂਦਾ ਹੈ ਬੇਨਤੀ ਹੈ ਕੀ, ਬੇਨਤੀ ਹੈ ਕੀ। ਉਹ ਕੀ ਲਿਖ ਦਿੰਦੇ ਨੇ? ਬੇਨਤੀ ਹੈ ਕੀ, ਬਿਹਾਰੀ ਉਹ ਪਾ ਦਿੰਦੇ ਨੇ ਇਸ ਤਰ੍ਹਾਂ ਕਰਕੇ। ਇਹ ਬਿਹਾਰੀ ਨਾਲ ਕੀ ਲਿਖ ਦਿੰਦੇ ਨੇ। ਇਹ ਹੈ ਸਾਡਾ ਕੁਐਸਚਨ ਮਾਰਕ ਵਾਲਾ। ਜਦੋਂ ਕਿ ਅਸੀਂ ਇੱਕ ਗੱਲ ਸ਼ੁਰੂ ਕਰਨੀ ਹੁੰਦੀ ਹੈ ਕਿ ਸਾਡੀ ਬੇਨਤੀ ਹੈ, ਉਸ ਤੋਂ ਬਾਅਦ ਸਾਡੀ ਗੱਲ ਸ਼ੁਰੂ ਹੋਊਗੀ ਵੀ ਸਾਡੀ ਬੇਨਤੀ ਕੀ ਹੈ, ਠੀਕ ਹੈ, ਕਿ ਇਹ ਬੇਨਤੀ ਹੈ, ਉਸ ਤੋਂ ਬਾਅਦ ਉਹ ਗੱਲ ਸ਼ੁਰੂ ਹੁੰਦੀ ਹੈ, ਠੀਕ ਹੈ। ਇੱਥੇ ਕੁਐਸਚਨ ਮਾਰਕ ਛੱਡਦੇ ਨੇ, ਬੇਨਤੀ ਹੈ ਕੀ, ਕਿ ਉਹਨਾਂ ਨੇ ਕੁਐਸਚਨ ਮਾਰਕ ਛੱਡਤਾ ਵੀ ਤੁਸੀਂ ਪੂਰਾ ਕਰੋ ਵੀ ਕਿਹੜੀ ਬੇਨਤੀ ਹੈ, ਕੁਛ ਨਹੀਂ ਪਤਾ। ਬਟ ਜਦੋਂ ਕਿਹੜਾ ਸਹੀ ਹੁੰਦਾ, ਬੇਨਤੀ ਹੈ ਕੀ, ਕਿ ਉਸ ਤੋਂ ਬਾਅਦ ਉਹਨਾਂ ਨੇ ਆਪਣੀ ਗੱਲ ਦੱਸਣੀ ਹੁੰਦੀ ਹੈ ਤੇ ਇਹ ਵਾਲਾ ਕੀ ਜਿਹੜਾ ਸਹੀ ਹੁੰਦਾ ਹੈ। ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਹਾਡੇ ਸਿੱਖਣ ਦੇ ਵਿੱਚ ਵੀ ਕੁਝ ਮਦਦ ਮਿਲੀ ਹੋਵੇਗੀ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕੁਝ ਇਸ ਤੋਂ ਸਿੱਖਿਆ ਹੈ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵੀ ਕਰਿਓ। ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਜੀ।